ਫਿਲੋਰ ਸ਼ਹਿਰ ਵਿੱਚ ਜਲੰਧਰ ਦੇ ਲਤੀਫ਼ ਪੁਰੇ ਵਾਂਗੂ ਲੋਕਾਂ ਨੂੰ ਉਜਾੜਨ ਲੱਗੀ ਸਰਕਾਰ। ਜਿਤਨਾ ਸੀ ਕਿ ਫਿਲੋਰ ਸ਼ਹਿਰ ਵਿੱਚ ਸੇਂਟਰ ਸਰਕਾਰ ਰੇਲਵੇ ਵਿਭਾਗ ਦੀ ਆੜ ਵਿੱਚ ਲੋਕਾਂ ਨੂੰ ਉਜਾੜਨ ਦਾ ਕੰਮ ਕਰ ਰਹੀ ਹੈ। ਫਿਲੋਰ ਦੇ ਮੁਹੱਲਾ ਸੰਤੋਖਪੁਰਾ ਵਿੱਚ ਪਿਛਲੇ ਕਈ ਦਿਨਾਂ ਤੋਂ ਰੇਲਵੇ ਵਿਭਾਗ ਵੱਲੋਂ ਰੇਲਵੇ ਲਾਈਨਾਂ ਦੇ ਨੇੜੇ ਬਣਾਈ ਜਾ ਰਹੀ ਕੰਧ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਰੇਲਵੇ ਵਿਭਾਗ ਵੱਲੋਂ ਕੰਧ ਕੀਤੀ ਜਾ ਰਹੀ ਹੈ, ਉਹ ਕੰਧ ਪਾਉਣ ਨਾਲ ਸਾਡਾ ਬਹੁਤ ਨੁਕਸਾਨ ਹੋਵੇਗਾ। ਅਸੀਂ ਪਹਿਲਾਂ ਹੀ ਗਰੀਬੀ ਵਿੱਚ ਟਾਈਮ ਪਾਸ ਕਰ ਰਹੇ ਹਾਂ ਤੇ ਦੂਸਰੇ ਪਾਸੇ ਸਰਕਾਰ ਸਾਨੂੰ ਉਜਾੜਨ ਦਾ ਕੰਮ ਕਰ ਰਹੀ ਹੈ। ਸੁਨੀਤਾ ਨਾਮੀ ਔਰਤ ਨੇ ਦੱਸਿਆ ਕਿ ਸਾਡੀ ਰਜਿਸਟਰੀ ਵਾਲੀ ਜਗ੍ਹਾ ਵਿੱਚ ਵੀ ਰੇਲਵੇ ਪ੍ਰਸ਼ਾਸਨ ਨਿਸ਼ਾਨਦੇਹੀ ਕਰ ਗਿਆ ਹੈ, ਜਿਸ ਨਾਲ ਮੇਰਾ ਅੱਧਾ ਘਰ ਢਹਿ ਢੇਰੀ ਹੋ ਜਾਵੇਗਾ। ਸਾਨੂੰ ਘਰ ਤੋਂ ਬਾਹਰ ਨਿਕਲਣ ਲਈ ਕੋਈ ਰਸਤਾ ਨਹੀਂ ਬਚਦਾ। ਇਸ ਤਰ੍ਹਾਂ 100 ਤੋਂ ਵੱਧ ਘਰ ਰੇਲਵੇ ਵਿਭਾਗ ਦੀ ਕੰਧ ਵਾਲੀ ਕਾਰਵਾਈ ਕਰਕੇ ਉਜੜਨ ਵਾਲੇ ਹਨ ਅਤੇ ਘਰੋਂ ਬੇਘਰ ਹੋਣ ਵਾਲੇ ਹਨ। ਅੱਜ ਹਲਕਾ ਵਿਧਾਇਕ ਵਿਕਰਮਜੀਤ ਚੌਧਰੀ ਇਹਨਾਂ ਪੀੜਤ ਪਰਿਵਾਰਾਂ ਨੂੰ ਮਿਲਣ ਆਏ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਚੌਧਰੀ ਵਿਕਰਮਜੀਤ ਨੇ ਰੇਲਵੇ ਵਿਭਾਗ ਦੇ ਅਧਿਕਾਰੀਆਂ ਨਾਲ ਗੱਲਬਾਤ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਮੈਂ ਰੇਲਵੇ ਵਿਭਾਗ ਦੇ ਮੰਤਰੀ ਅਤੇ ਉੱਚ ਅਧਿਕਾਰੀਆਂ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਹੈ। ਕਿਹਾ ਜਿਨ੍ਹਾਂ ਘਰਾਂ ਨੂੰ ਕੋਈ ਰਸਤਾ ਨਹੀਂ ਬਚਦਾ, ਉਹਨਾਂ ਨੂੰ 5-5 ਫੁੱਟ ਦਾ ਰਸਤਾ ਦਿੱਤਾ ਜਾਵੇ। ਮੁਹੱਲਾ ਸੰਤੋਖਪੁਰਾ ਦੇ ਪੀੜਤ ਲੋਕਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਗਰੀਬਾਂ ਨੂੰ ਨਾ ਉਜਾੜਿਆ ਜਾਵੇ। ਹੁਣ ਦੇਖਣਾ ਇਹ ਹੋਵੇਗਾ ਕਿ ਰੇਲਵੇ ਵਿਭਾਗ ਅਤੇ ਸਰਕਾਰ ਇਹਨਾਂ ਪੀੜਤ ਪਰਿਵਾਰਾਂ ਤੇ ਕਿੰਨਾ ਕੁ ਰਹਿਮ ਕਰਦੀ ਹੈ ਜਾਂ ਫਿਰ ਜਲੰਧਰ ਦੇ ਲਤੀਫ਼ ਪੁਰੇ ਵਾਂਗੂ ਪੀਲਾ ਪੰਜਾ ਚਲਾ ਕੇ ਇਹਨਾਂ ਗਰੀਬ ਪਰਿਵਾਰਾਂ ਨੂੰ ਘਰੋਂ ਬੇਘਰ ਕਰਦੀ ਹੈ। AP news Punjabi ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਪਲ ਦੀ ਵਿਸ਼ੇਸ਼ ਰਿਪੋਰਟ।
ਸੁਨੀਤਾ ਜੀ, ਤੁਸੀਂ ਮਹੱਲਾ ਸੰਤੋਖਪੁਰਾ ਚ ਰਹਿੰਦੇ ਆ, ਤੁਸੀਂ ਫਿਲੌਰ ਸੰਤੋਖਪੁਰਾ ਵਿੱਚ। ਇੱਥੇ ਰੇਲਵੇ ਵਾਲੀ ਇੱਕ ਕੰਧ ਬਣਾ ਰਹੇ ਹੈਗੇ ਆ, ਜਿਹਦੇ ਵਿੱਚ ਤੁਹਾਡਾ ਅੱਧਾ ਘਰ ਤਕਰੀਬਨ ਆ ਰਿਹਾ ਹੈਗਾ, ਤੁਹਾਡੇ ਘਰ ਦੇ ਦਰਵਾਜ਼ੇ ਬੰਦ ਹੋ ਰਹੇ ਆ, ਤੁਹਾਡਾ ਬਾਥਰੂਮ ਸਾਰਾ ਢਹਿ ਰਿਹਾ ਔਰ ਇੱਕ ਕਮਰਾ ਵੀ ਢਹਿ ਰਿਹਾ।
ਹਾਂਜੀ ਸਰ। ਹਾਂਜੀ ਸਰ ਜੀ। ਹਾਂਜੀ ਸਰ। ਹਾਂਜੀ ਸਰ।
ਇਹ ਜਿਹੜਾ ਤੁਸੀਂ ਜਗ੍ਹਾ ਲਈ ਸੀ, ਇਹ ਰਜਿਸਟਰੀ ਵਾਲੀ ਜਗ੍ਹਾ ਹੈਗੀ ਆ?
ਹਾਂਜੀ ਸਰ। ਹਾਂਜੀ ਸਰ।
ਕਿੰਨੇ ਮਰਲੇ ਹੈਗੇ ਜੀ ਇਹ?
ਇਹ ਹੈਗੀ ਹੈ 3 ਮਾਲੇ 3 ਸਰਸਾਈਆਂ ਹੈ।
ਤਿੰਨ ਸਰਸਾਈਆਂ।
ਹਾਂਜੀ।
ਤੇ ਇਹ ਜਗ੍ਹਾ ਤੁਸੀਂ ਮਾਪੀ ਸੀ ਕਿੰਨੀ ਹੈ ਇਹ?
ਹਾਂਜੀ, ਉਦੋਂ ਨਹੀਂ ਨਾਪੀ ਹੈਗੀ, ਅਸੀਂ ਜਿੱਦਾਂ ਕਿਸੇ ਕੋਲੋਂ ਮੂਹਰੇ ਬਣੀ ਬਣਾਈ ਲਈ ਹੈ ਜਿੱਦਾਂ ਜਗ੍ਹਾ ਸੀ।
ਓਕੇ।
ਸਾਡੇ ਨਾਲ ਫਰੋਡ ਹੋਇਆ ਜਿੱਦਾਂ ਸਾਨੂੰ।
ਓਕੇ, ਤੁਹਾਨੂੰ ਇੰਨਾ ਪਤਾ ਵੀ ਜਿਹੜੀ ਇਹ ਜਗ੍ਹਾ ਉਹ ਵੇਚ ਕੇ, ਰੇਲਵੇ ਦੀ ਵੇਚ ਕੇ ਗਿਆ ਤੁਹਾਨੂੰ?
ਹਾਂਜੀ। ਨਹੀਂ, ਇੰਨਾ ਨਹੀਂ ਸਾਨੂੰ ਪਤਾ ਹੈਗਾ ਜਾਣੀ।
ਓਕੇ।
ਹਾਂਜੀ।
ਤੇ ਜਿਹੜੀ ਹੁਣ ਇਹ ਰੇਲਵੇ ਵਾਲਿਆਂ ਨੇ ਤੁਹਾਡੇ ਘਰ ਦੇ ਅੰਦਰ ਤੱਕ ਉਹ ਫੀਤਾ ਮਾਰ ਕੇ ਕੀਤੀ ਆ, ਪੈਮਾਇਸ਼ ਕੀਤੀ ਹੈਗੀ ਆ, ਉਹ ਕੀ ਕਹਿੰਦੇ ਰੇਲਵੇ ਵਾਲੇ ਵੀ ਤੁਹਾਡਾ ਇਹ ਦਰਵਾਜ਼ਾ ਬੰਦ ਕਰਨਾ ਹੈ?
ਹਾਂਜੀ ਹਾਂਜੀ। ਹਾਂਜੀ, ਉਹ ਇਹ ਗੱਲ ਕਹਿ ਰਹੇ ਆ ਜਿੱਦਾਂ ਤੁਸੀਂ 2 ਫੁੱਟ ਪਿੱਛੇ ਅੰਦਰੋਂ ਛੱਡੋ ਥੋੜਾ ਥਾਂ ਤੋਂ ਅਸੀਂ ਛੱਡਦੇ ਆ ਤੇ ਫਿਰ ਅਸੀਂ ਦੇ ਸਕਦੇ।
ਜੀ।
ਉਹ ਵੀ ਜੇ ਸਹਿਮਤ ਨਾ ਹੋਣਗੇ ਗੁਆਂਢੀ ਸਾਡੇ, ਜੇ ਦੇਣਗੇ ਤਾਂ ਤਾਂ ਆ, ਨਹੀਂ ਤਾਂ ਮੇਰੇ ਲਈ ਬਹੁਤ ਮੁਸ਼ਕਲ ਆ, ਮੈਂ ਆਪਣੇ ਬੱਚੇ ਲੈ ਕੇ ਕਿੱਥੇ ਜਾਣਾ।
ਜੀ ਹਾਂ, ਠੀਕ ਹੈ। ਤੁਹਾਡੇ ਨਾਲ ਹੋਰ ਕਿੰਨੇ ਕੁ ਇਸ ਕੰਧ ਦੇ ਨਾਲੋਂ ਕਿਹੜੇ ਕੁ ਘਰ ਪ੍ਰਭਾਵਿਤ ਹੋ ਰਹੇ ਆ?
ਕਈ ਘਰ ਆ ਪਿੱਛੇ ਜਿੱਦਾਂ।
ਪਿੱਛੇ?
ਹਾਂਜੀ।
ਤੁਹਾਡੇ ਤੋਂ ਪਿੱਛੇ ਤਾਂ ਫੇਰ ਹੋਰ ਵੀ ਇੱਕ ਮਹੱਲਾ ਪੂਰਾ ਪੂਰਾ ਹੀ ਇੱਕ ਜਾਂਦਾ ਹੋਣਾ।
ਹਾਂਜੀ ਹਾਂਜੀ, ਉਹ ਵੀ ਜਾ ਰਿਹਾ ਪਿੱਛੇ।
ਠੀਕ ਆ, ਕੀ ਸਰਕਾਰ ਤੋਂ ਕੀ ਮੰਗ ਕਰਦੇ ਆ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਮੇਰਾ ਕੋਈ ਹੱਲ ਨਿਕਲਣਾ ਚਾਹੀਦਾ, ਮੈਨੂੰ ਰਸਤਾ ਮਿਲਣਾ ਚਾਹੀਦਾ।
ਠੀਕ ਆ। ਤੇ ਤੁਸੀਂ ਇਹ ਜਿਹੜੀ ਤੁਸੀਂ ਰਜਿਸਟਰੀ ਤੁਹਾਡੀ ਇਹ ਨੰਬਰੀ ਰਜਿਸਟਰੀ ਹੈਗੀ ਆ, ਤੁਸੀਂ ਜਾ ਕੇ ਤਹਿਸੀਲਦਾਰ ਨੂੰ ਮਿਲਿਆ ਵੀ ਮੇਰੀ ਜਗ੍ਹਾ ਪੂਰੀ ਕੀਤੀ ਜਾਵੇ?
ਮੈਂ ਪ੍ਰਸ਼ਾਸਨ ਮੂਹਰੇ ਇਹੀ ਮੰਗ। ਹਾਂਜੀ, ਮੈਂ ਹਲੇ ਮਿਲੀ ਨਹੀਂ ਹੈਗੀ, ਜਾਣੀ ਮਿਲ ਲੈਣਾ ਹੁਣ ਮੈਂ ਉਹਨਾਂ ਨੂੰ ਜਿੱਦਾਂ ਦੱਸਿਆ।
ਓਕੇ।
ਹਾਂਜੀ।
ਤੇਜੂ ਵੀਰ ਜੀ, ਜਿਹੜਾ ਰੇਲਵੇ ਅਧਿਕਾਰੀ ਤੁਹਾਡੇ ਘਰਾਂ ਦੇ ਮੂਹਰੇ ਕੰਧ ਕਰ ਰਹੇ ਹੈਗੇ ਆ, ਪਤਾ ਲੱਗਾ ਵੀ ਤੁਹਾਡਾ ਘਰ ਵਿੱਚ ਕਾਫੀ ਆ ਰਿਹਾ ਹੈਗਾ ਉਹਦੇ ਵਿੱਚ ਨਾ, ਤੁਹਾਡੇ ਘਰ ਦਾ ਦਰਵਾਜ਼ਾ ਵੀ ਬੰਦ ਹੋ ਰਿਹਾ ਤੇ ਤੁਹਾਡਾ ਘਰ ਵੀ ਕਾਫੀ ਬੇਕਾਰ ਹੋ ਰਿਹਾ।
ਹਾਂਜੀ।
ਕੀ ਸਾਰਾ ਮਾਮਲਾ ਹੈਗਾ, ਕੀ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਤਾਂ ਪ੍ਰਸ਼ਾਸਨ ਤੋਂ ਮੈਂ ਤਾਂ ਇਹੀ ਮੰਗ ਕਰਦਾ ਜੀ, ਮੈਨੂੰ ਬਾਹਰ ਅੰਦਰ ਨਿਕਲਣ ਲਈ ਰਸਤਾ ਦਿੱਤਾ ਜਾਵੇ, ਬਹੁਤ ਜ਼ਰੂਰੀ ਆ। ਰਸਤੇ ਤੋਂ ਬਿਨਾਂ ਮੈਂ ਕਿਸੇ ਕੰਮ ਦਾ ਨਹੀਂ ਗਾ, ਅੰਦਰ ਦਾ ਅੰਦਰ ਹੀ ਰਹਿ ਜਾਊਂਗਾ, ਬਾਹਰ ਦਾ ਤਾਂ ਬਾਹਰ ਹੀ ਰਹਿ ਜਾਊਂਗਾ।
ਠੀਕ ਆ। ਇੱਕ ਗੱਲ ਹੋਰ ਦੱਸੀ, ਤੁਹਾਡੀ ਜਿਹੜੀ ਇਹ ਰਜਿਸਟਰੀ ਕਿੰਨੇ ਜਾਂ ਕਿੰਨੇ ਮਾਡਲ ਦੀ ਹੈਗੀ ਆ?
ਹਾਂਜੀ, ਇਹ ਰਜਿਸਟਰੀ ਨਹੀਂ ਗੀ ਜੀ, ਉਹ ਤਾਂ ਕਬਜ਼ੇ ਵਾਲਾ ਆ, ਕਬਜ਼ੇ ਵਾਲਾ ਹੀ ਆ।
ਕਬਜ਼ੇ ਵਾਲੀ ਆ, ਮਤਲਬ ਰੇਲਵੇ ਦੀ ਜਗ੍ਹਾ ਹੈ ਨਾ?
ਇਹ ਤਾਂ ਕਬਜ਼ੇ ਵਾਲੀ ਆ। ਇਹ ਨਹੀਂ ਪਤਾ ਮੈਂ ਰੇਲਵੇ ਵਾਲੀ ਆਪਣੇ ਪਹਿਲਾਂ ਉਹਨੇ ਕੀਤਾ ਸੀਗਾ, ਆਰਡਰਿੰਗ ਕੀਤੀ ਸੀਗੀ, ਉਹ ਤੋਂ ਗਾਂਹ ਹੁਣ ਫੇਰ 4 ਫੁੱਟ ਗਾਂਹ ਅੰਦਰ ਵੱਧਦੇ ਆ ਕੰਧ ਤੋਂ ਵੀ।
ਓਕੇ ਓਕੇ,
ਹਾਂਜੀ, ਜਿਹੜੀ ਉਹਨਾਂ ਦੀ ਪਹਿਲਾਂ ਪਈ ਹੋਈ ਸੀਗੀ।
ਠੀਕ ਆ ਜੀ।
ਹਾਂਜੀ,
ਕਿੰਨੇ ਘਰ ਆ ਰਹੇ ਇਹਦੇ ਵਿੱਚ?
ਇਹਦੇ ਵਿੱਚ ਫਿਲਹਾਲ ਤਾਂ ਇਸ ਪਾਸੇ ਤਾਂ ਮੇਰਾ ਘਰ ਆ ਰਿਹਾ, ਦਰਵਾਜ਼ਾ ਜਿਹਦਾ ਟੋਟਲੀ ਬੰਦ ਹੁੰਦਾ ਆ, ਤੇ ਇੱਕ ਉਹ ਪਰੇ ਵੀਰੋ ਆ ਉਹਨਾਂ ਦਾ।
ਓਕੇ ਓਕੇ, ਠੀਕ।
ਹਾਂਜੀ ਹਾਂਜੀ, ਦੋ ਦੇ ਦੋ ਘਰਾਂ ਦੇ।
ਕਿੰਨੇ ਸਾਲ ਤੋਂ ਬੈਠੇ ਤੁਸੀਂ ਇੱਥੇ?
ਮੈਨੂੰ 36 ਸਾਲ ਹੋ ਗਏ ਇੱਥੇ ਬੈਠੇ ਨੂੰ ਜੀ।
ਓਕੇ, ਪਹਿਲਾਂ ਵੀ ਇੱਥੇ ਕੰਧ ਪਈ ਸੀ ਕੋਈ?
ਪਹਿਲਾਂ ਨਹੀਂ ਸੀ ਕੋਈ ਪਈ, ਪਹਿਲਾਂ ਪਈ 1990-91 ਦੇ ਵਿੱਚ ਪਾਈ ਸੀ, ਉਸ ਕੰਧ ਨੂੰ ਫੇਲ ਹੀ ਕਰਤੀ ਇਹਨੂੰ, ਕਹਿੰਦੇ ਸਾਨੂੰ ਨਹੀਂ ਪਤਾ।
ਓਕੇ, ਠੀਕ।
ਹਾਂਜੀ।
ਸਰ, ਕੀ ਨਾਮ ਆ ਤੁਹਾਡਾ?
ਦੇਵਰਾਜ ਜੀ।
ਆਹ ਜਿਹੜਾ ਮਹੱਲਾ ਸੰਤੋਖਪੁਰੇ ਵਿੱਚ ਰੇਲਵੇ ਵਾਲੇ ਇੱਕ ਕੰਧ ਕਰ ਰਹੇ ਹੈਗੇ ਆ ਤੁਹਾਡੇ ਘਰਾਂ ਦੇ ਮੂਹਰੇ, ਠੀਕ ਆ, ਤੁਹਾਡਾ ਰਸਤਾ ਬੰਦ ਹੋ ਰਿਹਾ।
ਹਾਂਜੀ, ਠੀਕ।
ਅੱਜ ਚੌਧਰੀ ਸੰਤੋਖ ਸਿੰਘ ਦੇ ਬੇਟੇ ਆਏ ਸੀ ਵਿਕਰਮਜੀਤ ਜੀ, ਕੀ ਤੁਹਾਨੂੰ ਕਹਿ ਕੇ ਅਗਰ ਤੁਹਾਡੀ ਜਗ੍ਹਾ ਕਿੰਨੀ ਵਿੱਚ ਆ ਰਹੀ ਹੈਗੀ ਹੈ?
ਸਾਡੇ ਜੀ ਕੰਧ ਆ ਰਹੀ ਆ ਵਿੱਚ, ਸਾਨੂੰ ਰਾਹ ਨਹੀਂ ਮਿਲਦਾ ਕੋਈ ਵੀ।
ਓਕੇ
ਜੇ ਰਾਹ ਮਿਲ ਜਵੇ ਤਾਂ ਬਹੁਤ ਮਿਹਰਬਾਨੀ ਹੈ ਮਹਾਰਾਜ।
ਓਕੇ। ਇਹ ਜਿਹੜਾ ਤੁਹਾਡਾ ਰਸਤਾ ਹੈਗਾ ਰੇਲਵੇ ਲਾਈਨ ਵੱਲੋਂ ਹੀ ਹੈ?
ਹਾਂਜੀ, ਇਹ ਰੇਲਵੇ ਵੱਲ ਨੂੰ ਆ।
ਕਿ ਕਿੰਨੇ ਮਰਲੇ ਤੁਹਾਡੀ ਵਿੱਚ ਆ ਰਹੀ ਹੈ?
ਹਾਂਜੀ, ਕੰਧੇ ਹੀ ਆ ਜੀ ਇਕੱਲੀ, 4 ਇੰਚ 9 ਇੰਚ ਦੀ ਬਸ।
ਕੱਲੀ ਕੰਧ ਹੀ ਆ ਰਹੀ ਹੈ, 9 ਇੰਚ ਦੀ ਆ ਨਾ?
ਹਾਂਜੀ,
ਕੀ ਜਿਹੜਾ ਵਿਕਰਮਜੀਤ ਜੀ ਆਏ ਸੀ, ਕੀ ਕਹਿ ਕੇ ਤੁਹਾਨੂੰ?
ਉਹ ਤੇ ਇਹੀ ਕਹਿ ਗਏ ਆ ਵੀ ਤੁਹਾਨੂੰ ਰਾਹ ਮਤਲਬ ਦੇਣ, ਮਹਿਕਮਾ ਦਊਗਾ।
ਅੱਛਾ,
ਜੇ ਦੇ ਦੇਣ ਤਾਂ ਸਾਡੀ ਬਹੁਤ ਮਿਹਰਬਾਨੀ ਉਹਨਾਂ ਦੀ।
ਤੇ ਰੇਲਵੇ ਵਾਲਾ ਦਾ ਕੰਮ ਚੱਲ ਪਿਆ ਇੱਥੇ?
ਹਾਂਜੀ, ਚੱਲਦਾ ਆ ਜੀ ਪਿੱਛੇ।
ਕਿੰਨੇ ਫੁੱਟ ਕੰਧ ਪਾ ਰਹੇ ਹੋ ਲੰਮੀ?
ਉਹ ਜੀ ਪਿੱਛੇ ਖੁਦਾਈ ਕਰ ਰਹੇ ਆ ਜੀ ਹਾਲੇ ਪਿੱਛੇ।
ਖੁਦਾਈ ਕਰ ਰਹੇ ਆ,
ਹਾਂਜੀ,
ਕਿੰਨੇ ਘਰ ਪ੍ਰਭਾਵਿਤ ਹੋਣਗੇ ਉਹਨਾਂ?
ਠੀਕ ਆ।
ਉਹਦੇ ਨਾਲ ਜੀ ਘਰ ਤਾਂ ਬਹੁਤ ਹੈ ਜੀ, ਫਾਟਕਾਂ ਤੱਕਰ ਚੱਲ ਜਾਂਦੇ ਆ ਜੀ।
ਫਾਟਕਾਂ ਤੱਕ ਦਾ ਜੇ ਆਪਾਂ ਤੁਹਾਡੀ ਪਮਾਇਸ਼ ਦੀ ਗੱਲ ਕਰੀਏ, ਫਾਟਕਾਂ ਤੱਕ ਦਾ ਘੱਟ ਤੋਂ ਘੱਟ 100 ਤੋਂ ਉੱਤੇ ਘਰ ਪ੍ਰਭਾਵਿਤ ਹੋਊਗਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ?
ਪਰ ਮੈਂ ਇਹੀ ਮੰਗਦੇ ਆ ਜੀ, ਸਾਨੂੰ ਰਾਹ ਮਿਲ ਜਾਵੇ, ਨੁਕਸਾਨ ਨਾ ਕਰਨ ਕੋਈ ਵੀ, ਮਤਲਬ ਇਹੀ ਕੁਛ ਮੰਗਦੇ ਆ ਅਸੀਂ ਤਾਂ ਜੀ। ਹਾਂਜੀ।
ਸਾਨੂੰ ਰਾਹ ਦੇ ਦੇਣ, ਬਸ ਇਹੀ ਸਾਡੀ ਹੈਗੀ ਆ ਉਹਨਾਂ ਮੋਹਰੇ ਮੇ।
ਬੀਬੀ, ਕੀ ਨਾਮ ਆ ਤੁਹਾਡਾ?
ਸੱਤਿਆ ਦੇਵੀ।
ਜਿਹੜਾ ਸੰਤੋਖ ਮਹੱਲਾ ਰਵਿਦਾਸਪੁਰਾ ਵਿੱਚ ਇੱਕ ਰੇਲਵੇ ਵਾਲੇ ਲਾਈਨ ਪਾ ਰਹੇ ਆ, ਉਹਦੇ ਵਿੱਚ ਕਾਫੀ ਘਰ ਪ੍ਰਭਾਵਿਤ ਹੁੰਦੇ ਆ ਨਾ, ਪਤਾ ਲੱਗਾ ਤੁਹਾਡਾ ਘਰ ਵੀ ਵਿੱਚ ਆ ਰਿਹਾ ਹੈਗਾ। ਕਿੰਨਾ ਕੁ ਸਾਡੀ ਜਗ੍ਹਾ ਵਿੱਚ ਆਉਂਦੀ ਹੈਗੀ ਆ?
ਸਾਡੀ ਕੰਧ ਦੀ ਕੰਧ ਹੀ ਕਹਿੰਦੇ ਆ ਵੀ ਜਾਣੀ ਥੋੜਾ ਜਿਹਾ ਆਉਂਦਾ ਆ ਵੀ ਉਹ ਬਚਾਅ ਹੋ ਜਾਵੇ, ਸਾਡੀ ਕੰਧ ਨਾ ਬਸ ਢਵੇ।
ਅੱਛਾ, ਕੰਧ ਨਾ ਢਵੇ। ਅਦਰਵਾਈਜ਼ ਜੇ ਕੰਧ ਢਹਿੰਦੀ ਆ ਤਾਂ ਫੇਰ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਆ?
ਹਾਂਜੀ, ਅਸੀਂ ਉਹਨਾਂ ਤੋਂ ਮਾਫੀ ਮੰਗ ਲਵਾਂਗੇ ਵੀ ਸਾਨੂੰ ਬਈ ਮੇਰੇ ਤੋਂ ਨਹੀਂ ਬਣਨੀ, ਮੈਂ ਗਰੀਬਣੀ ਆ।
ਠੀਕ ਆ ਜੀ।
ਹਾਂਜੀ।
ਇਹ ਤਾਂ ਫੇਰ ਹੋਰ ਬਹੁਤ ਸਾਰੇ ਘਰ ਆ ਰਹੇ ਆ ਵਿੱਚ ਨਾ ਕੰਧ ਦੇ ਨਾਲ।
ਹਾਂਜੀ, ਨਹੀਂ ਤਿੰਨੇ ਹੀ ਘਰ ਆ ਇਹ ਸਾਡੇ ਹੀ ਬਸ।
ਇੱਧਰਲੇ ਪਾਸੇ ਤਿੰਨ ਘਰ ਆ?
ਹਾਂਜੀ, ਇਹ ਤਿੰਨੇ ਘਰ ਆ।
ਓਕੇ, ਤੇ ਰਾਸਤਾ ਤੁਹਾਡਾ ਦੂਜੇ ਪਾਸੇ ਨੂੰ ਆ?
ਹਾਂ, ਰਸਤਾ ਦੂਜੇ ਪਾਸੇ ਨੂੰ ਆ।
ਓਕੇ। ਅੱਜ ਕੀ ਨਾਮ ਆ ਤੁਹਾਡਾ?
ਮਨੋਹਰ ਲਾਲ ਜੀ।
ਕਿਹੜੇ ਮਹੱਲੇ ਖੜੇ ਆਪਾਂ?
ਰਵਿਦਾਸਪੁਰਾ।
ਠੀਕ ਆ। ਆਹ ਜਿਹੜੀ ਰੇਲਵੇ ਵਾਲੇ ਇੱਕ ਕੰਧ ਕਰ ਰਹੇ ਹੈਗੇ ਆ, ਪਿੱਛੇ JCB ਵੀ ਚੱਲਦੀ ਹੈਗੀ ਆ, ਨੀਆਂ ਪੱਟਣ ਲੱਗੇ ਆ, ਬੜੀ ਜ਼ੋਰ ਸ਼ੋਰ ਨਾਲ ਕੰਮ ਚੱਲਦਾ ਹੈਗਾ।
ਹਾਂਜੀ।
ਇਹਦੇ ਵਿੱਚ ਮਹੱਲਾ ਸੰਤੋਖਪੁਰਾ ਵੀ ਕਾਫੀ ਪ੍ਰਭਾਵਿਤ ਹੋ ਰਿਹਾ, ਕਾਫੀ ਘਰ ਆ ਗਏ ਆ।
ਹਾਂਜੀ।
ਤੇ ਤੁਸੀਂ ਮਹੱਲਾ ਰਵਿਦਾਸਪੁਰਾ ਵਿੱਚ ਖੜੇ ਆ, ਤੁਹਾਡਾ ਘਰ ਵੀ ਵਿੱਚ ਹੀ ਆ ਰਿਹਾ? ਤੇ
ਹਾਂਜੀ, ਸਾਡੇ ਕੰਧ ਆ ਰਹੀ ਆ।
ਅੱਛਾ, ਕੰਧ ਆ ਰਹੀ ਆ ਨਾ।
ਹੂੰ।
ਤੇ ਤੁਹਾਡਾ ਰਾਸਤਾ ਕਿੱਧਰ ਨੂੰ ਆ?
ਆਹ ਉਧਰ ਪਰੇ ਇਹ ਤਾਂ ਫਿਰ ਉਹ ਇੱਧਰ ਵੀ ਰਾਹ ਹੀ ਆ ਉੱਧਰ ਤਾਂ।
ਓਕੇ।
ਯਾਨੀ ਪੱਕਾ ਰਾਹ ਉਹ ਆ।
ਤੇ ਇਹ ਜਿਹੜੀ ਜਗ੍ਹਾ ਤੁਹਾਡੀ ਇਹ ਕਬਜ਼ੇ ਵਾਲੀ ਹੈ ਜਾਂ ਰਜਿਸਟਰੀ ਵਾਲੀ?
ਰਜਿਸਟਰੀ ਦੀ ਆ ਜੀ।
ਰਜਿਸਟਰੀ ਵਾਲੀ ਆ, ਠੀਕ ਆ।
ਹਾਂਜੀ।
ਤੇ ਤੁਸੀਂ ਜਦ ਇਹ ਤੁਹਾਡਾ ਘਰ ਵਿੱਚ ਆਉਂਦਾ ਹੈਗਾ, ਤੁਸੀਂ ਕਿਸੇ ਉੱਚ ਅਧਿਕਾਰੀਆਂ ਨਾਲ ਸੰਪਰਕ ਕੀਤਾ ਕੋਈ?
ਹਾਂਜੀ।
ਕਿਸੇ ਅਧਿਕਾਰੀ ਨਾਲ ਸੰਪਰਕ ਕੀਤਾ ਵੀ?
ਸਪਾਰਕ ਸਾਰਿਆਂ ਨੂੰ ਦੱਸਿਆ ਸੀ ਨੇ, ਗੰਡਾ ਸਾਹਿਬ ਨੂੰ ਦੱਸਿਆ, ਹੋਰ ਇੱਧਰ ਅਮਰਜੀਤ ਹੋ ਗਿਆ, ਸਾਰਿਆਂ ਨੂੰ ਦੱਸਿਆ।
ਓਕੇ। ਤੇ ਹੁਣ ਵਿਕਰਮਜੀਤ ਚੌਧਰੀ ਆਏ ਸੀ, ਕੀ ਤੁਹਾਨੂੰ ਕਹਿ ਕੇ ਗਏ ਉਹ?
ਵਿਕਰਮ ਚੌਧਰੀ ਕਹਿੰਦੇ ਕਿ ਵੀ ਅਸੀਂ ਬਚਾਅ ਕਰਾਂਗੇ ਤੱਕ ਹੋਇਆ ਸਾਰਿਆਂ ਦਾ ਹੀ, ਵੀ 5 ਫੁੱਟ ਰੇਲ ਨੂੰ ਨਹੀਂ ਕਹਤਾ ਵੀ ਛੱਡ ਕੇ ਬਣਾ ਲਓ ਤੁਸੀਂ, ਇਹਨਾਂ ਨੂੰ 5 ਫੁੱਟ ਨਾਲ ਰਸਤਾ ਦੇ ਦਿਓ।
ਓਕੇ, ਠੀਕ ਆ, ਠੀਕ ਆ। ਇੱਕ ਗੱਲ ਹੋਰ ਦੱਸਿਓ, ਜੇ ਦੋਨਾਂ ਪਾਸਿਆਂ ਦੇ ਕੰਧਾਂ ਪੈਂਦੀਆਂ, ਜਿਹੜੀਆਂ ਦੋਨੇ ਲਾਈਨਾਂ ਦੇ ਵਿਚਾਲੇ ਇੱਕ ਘਰ ਬਣੇ ਹੈਗੇ ਆ, 100 ਤੋਂ 150 ਘਰ ਬਣਿਆ ਹੈਗਾ, ਉਹ ਵੀ ਕਾਫੀ ਪ੍ਰਭਾਵਿਤ ਹੋਊਗਾ ਫਿਰ ਤਾਂ।
ਹਾਂਜੀ, ਬਹੁਤ ਜ਼ਿਆਦਾ ਹੀ ਆ ਜੀ ਕੰਮ ਉਹਨਾਂ ਤੋਂ, ਜਿੱਦਾਂ ਮਤਲਬ ਸਾਹ ਬੰਦ ਹੋ ਜਾਣਾ, ਬਸਣਾ ਤਾਂ ਜ਼ਰੂਰ ਦੀ ਗੱਲ ਹੈ, ਸਾਹ ਹੀ ਬੰਦ ਹੋ ਜਾਣਾ, ਰਸਤਾ ਬੰਦ ਹੋ ਲੰਘ, ਕੰਧ 15 ਫੁੱਟ ਉੱਚੀ ਕੰਧ ਕਰਨੀ ਆ।
ਠੀਕ ਆ, ਠੀਕ ਆ। ਰਾਸਤਾ ਬੰਦ ਹੋਣਾ ਸਾਰਾ ਉਹਨਾਂ ਦਾ ਨਾ। ਓਕੇ। ਠੀਕ। ਵਿਕਰਮ ਸਰ, ਜਿਹੜਾ ਫਿਲੌਰ ਮਹੱਲਾ ਸੰਤੋਖਪੁਰਾ ਵਿੱਚ ਇੱਕ ਰੇਲਵੇ ਦੀ ਜਿਹੜੀ ਟੀਮ ਹੈਗੀ ਆ, ਜਿਹੜੀ ਅਕਰੋਚਮੈਂਟ ਹਟਾ ਰਹੀ ਆ, ਉਹ 'ਚ ਕਾਫੀ ਘਰ ਆ ਰਹੇ ਹੈਗੇ ਆ ਜਿਹੜੇ ਉਜਾੜੇ ਦੀ ਤਰਫ ਜਾ ਰਹੇ ਹੈਗੇ ਆ। ਤੁਸੀਂ ਉਹਨਾਂ ਦੇ ਆਏ ਆ, ਮੈਂ ਦੇਖਣਾ ਸਾਰਾ ਮੌਕਾ ਦੇਖਣਾ ਆਇਆ ਸਰ, ਕੀ ਸਾਰਾ ਮਾਮਲਾ ਹੈਗਾ, ਕਿੰਨੀ ਕੁ ਰਾਹਤ ਮਿਲ ਸਕਦੀ ਵੀਰੇ ਇਹਨਾਂ ਪਰਿਵਾਰਾਂ ਨੂੰ?
ਕੁਝ ਦਿਨ ਪਹਿਲਾਂ ਇਲਾਕੇ ਦੇ ਕੁਝ ਸਾਥੀਆਂ ਦਾ ਵਫਦ ਮੈਨੂੰ ਮਿਲਿਆ ਸੀ ਆ ਕੇ, ਔਰ ਇਹਨਾਂ ਨੇ ਮੈਨੂੰ ਇਹ ਜਾਣਕਾਰੀ ਦਿੱਤੀ ਸੀ ਕਿ railway department, Government of India ਇੱਥੇ ਡਿਮਾਰਕੇਸ਼ਨ ਕਰ ਰਿਹਾ ਹੈ, ਔਰ ਰੇਲਵੇ ਵਾਲਿਆਂ ਨਾਲ ਸੰਪਰਕ ਕਰਨ ਤੋਂ ਪਤਾ ਲੱਗਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਰੇਲਵੇ ਲਾਈਨਸ ਨੇ, ਟਰੈਕਸ ਨੇ, ਉੱਥੇ ਗਵਰਨਮੈਂਟ ਆਫ ਇੰਡੀਆ ਵੱਲੋਂ ਪੈਸੇਂਜਰ ਦੀ ਸੇਫਟੀ, ਰੇਲ ਦੀ ਸੇਫਟੀ ਔਰ ਜਿਹੜੇ ਰੇਲਵੇ ਟਰੈਕਸ ਦੇ ਕੋਲ ਰਹਿਣ ਵਾਲੇ ਵਸਨੀਕ ਨੇ ਉਹਨਾਂ ਦੀ ਸੇਫਟੀ ਵਾਸਤੇ ਰੇਲਵੇ ਟਰੈਕਸ ਦੇ ਨਾਲ ਬਾਊਂਡਰੀ ਵਾਲ ਬਣਾਈ ਜਾ ਰਹੀ ਹੈ। ਰੇਲਵੇ ਦੀ ਜਗ੍ਹਾ ਪਹਿਲਾਂ ਤੋਂ ਹੀ ਈਅਰ ਮਾਰਕਡ ਹੈ, ਨਾਪੀ ਹੋਈ ਹੈ, ਪਰ ਅਨਫੋਰਚੂਨੇਟਲੀ ਜਦੋਂ ਸਾਡੇ ਸਾਥੀ ਕਦੇ ਕੋਈ ਜਗ੍ਹਾ ਖਰੀਦਦੇ ਨੇ, ਕੋਈ ਲੈਂਡ ਪਰਚੇਸ ਕਰਦੇ ਨੇ, ਕੋਈ ਘਰ ਪਾਉਣ ਵਾਸਤੇ, ਕੋਈ ਦੁਕਾਨ ਪਾਉਣ ਵਾਸਤੇ, ਉਦੋਂ ਕਈ ਵਾਰੀ ਜਿਹੜਾ ਵੇਚਣ ਵਾਲਾ ਹੁੰਦਾ ਹੈ ਉਹ ਫਰਾਡ ਕਰ ਜਾਂਦਾ ਹੈ। ਔਰ ਸਾਡੇ ਇੱਥੇ ਮੁਹੱਲਾ ਸੰਤੋਖਪੁਰਾ ਦੇ ਵਿੱਚ ਐਸੇ ਕਈ ਪਰਿਵਾਰ ਨੇ ਜਿਨ੍ਹਾਂ ਨੇ ਜ਼ਮੀਨ ਖਰੀਦੀ, ਪਰ ਜਦੋਂ ਜ਼ਮੀਨ ਖਰੀਦੀ ਉਸ ਵੇਲੇ ਉਸ ਦੀ ਸਹੀ ਪੜਤਾਲ ਨਹੀਂ ਕੀਤੀ, ਨਪਾਈ ਨਹੀਂ ਕੀਤੀ, ਔਰ ਕਈ ਐਸੇ ਸਾਡੇ ਗਰੀਬ ਸਾਥੀ ਨੇ ਜਿਨ੍ਹਾਂ ਨਾਲ ਧੋਖਾ ਹੋਇਆ।
ਠੀਕ ਆ, ਉਹਦੇ ਹਿਸਾਬ ਨਾਲ ਤੁਹਾਡਾ ਬਚਾਅ ਹੋ ਰਿਹਾ ਨਾ।
ਜਦੋਂ ਮੇਰੇ ਧਿਆਨ ਵਿੱਚ ਇਹ ਗੱਲ ਲਿਆਂਦੀ ਗਈ ਤਾਂ ਮੈਂ ਸਾਡੇ ਮਾਨਯੋਗ ਮੰਤਰੀ ਭਾਰਤ ਸਰਕਾਰ ਮਿਨਿਸਟਰ ਆਫ ਸਟੇਟ ਰਵਨੀਤ ਸਿੰਘ ਬਿੱਟੂ ਜੀ, ਉਹਨਾਂ ਨਾਲ ਇਹ ਗੱਲ ਸਾਂਝੀ ਕੀਤੀ ਔਰ ਉਹਨਾਂ ਨਾਲ ਡਿਸਕਸ ਕਰਨ ਤੋਂ ਬਾਅਦ ਅੱਜ ਰੇਲਵੇ ਡਿਪਾਰਟਮੈਂਟ ਤੋਂ ਉਹਨਾਂ ਦੇ ਜਿਹੜੇ ਸੀਨੀਅਰ ਆਫੀਸਰਸ ਨੇ ਮਿਸਟਰ ਪ੍ਰਣਵ ਜੀ ਔਰ ਉਹਨਾਂ ਦੇ ਸਾਥੀ, ਅੱਜ ਅਸੀਂ ਇੱਥੇ ਮੌਕਾ ਦੇਖਣ ਆਏ ਹਾਂ ਔਰ ਅਸੀਂ ਇਹੀ ਮੰਗ ਕੀਤੀ ਹੈ ਕਿ ਜਿਹੜੇ ਗਰੀਬ ਸਾਥੀਆਂ ਨੇ ਇੱਥੇ ਜ਼ਮੀਨ ਖਰੀਦੀ ਹੈ, ਕਾਫੀ ਸਾਲਾਂ ਤੋਂ ਰਹਿ ਰਹੇ ਨੇ, ਕਈਆਂ ਨਾਲ ਫਰਾਡ ਹੋਇਆ ਹੈ, ਉਹਨਾਂ ਦੇ ਕਈਆਂ ਦੇ ਤਾਂ ਘਰ ਦੇ ਜਿਹੜੇ ਮੇਨ ਗੇਟ ਨੇ, ਦਰਵਾਜ਼ੇ ਨੇ, ਅੰਦਰ ਆਉਣ ਜਾਣ ਦਾ ਜਿਹੜਾ ਰਸਤਾ ਉਹ ਇਸ ਪਾਸਿਓਂ ਹੀ, ਤਾਂ ਜੇ ਰੇਲਵੇ ਉੱਥੇ ਅੱਗੇ ਦੀਵਾਰ ਬਣਾ ਦੇਗੀ ਤਾਂ ਉਹ ਆਪਣੇ ਘਰੋਂ ਬਾਹਰ ਨਹੀਂ ਨਿਕਲ ਸਕਦੇ।
ਇੱਕ ਅੱਗੇ ਆ। ਹੂੰ।
ਤਾਂ ਮੇਰਾ ਇਲਾਕਾ ਨਿਵਾਸੀਆਂ ਨਾਲ ਔਰ ਰੇਲਵੇ ਵਿਭਾਗ ਨਾਲ ਅੱਜ ਮੀਟਿੰਗ ਹੋਈ ਹੈ ਔਰ ਮੈਨੂੰ ਆਸ ਹੈ ਕਿ ਸਾਡੀ ਇਹ ਜਿਹੜੀ ਸਮੱਸਿਆ ਹੈ ਇਸ ਨੂੰ ਹੱਲ ਕਰਨ ਵਿੱਚ ਕੇਂਦਰ ਸਰਕਾਰ, ਸਾਡੇ ਜਿਹੜੇ ਮੰਤਰੀ ਸਾਹਿਬ ਨੇ ਬਿੱਟੂ ਜੀ, ਉਹ ਸਾਡੀ ਮਦਦ ਕਰਨਗੇ। ਔਰ ਕਈ ਜਗ੍ਹਾ ਰੇਲਵੇ ਟਰੈਕ ਪਿੱਛੇ ਜਾ ਰਿਹਾ, ਕਈ ਜਗ੍ਹਾ ਅੱਗੇ ਆ ਰਿਹਾ, ਜਿਹੜਾ ਨਕਸ਼ਾ ਹੈ ਔਰ ਜੋ ਇਹਨਾਂ ਦਾ ਜਿਹੜਾ ਕਾਨੂੰਨ ਹੈ, ਜਿਹੜਾ ਰੂਲਸ ਨੇ, ਉਹ ਰੇਲਵੇ ਟਰੈਕ ਦੇ ਸੈਂਟਰ ਦੇ ਵਿੱਚੋਂ ਕਈ ਜਗ੍ਹਾ 158 ਫੁੱਟ ਲੈਣਾ ਹੈ, ਕਈ ਜਗ੍ਹਾ 60 ਫੁੱਟ ਲੈਣਾ ਹੈ। ਤਾਂ ਅਸੀਂ ਤਾਂ ਡਿਪਾਰਟਮੈਂਟ ਨੂੰ ਇਹੀ ਬੇਨਤੀ ਕਰ ਰਹੇ ਹਾਂ ਕਿ ਜਿਹੜੇ ਸਾਥੀਆਂ ਦੇ ਘਰ, ਜਿਨ੍ਹਾਂ ਦੇ ਮੁੱਖ ਦੁਆਰ, ਦਰਵਾਜ਼ੇ, ਅੰਦਰ ਆਉਣ ਜਾਣ ਦਾ ਜਿਹੜਾ ਰਸਤਾ ਹੈ ਇਸ ਦੀਵਾਰ ਨਾਲ ਬੰਦ ਹੋ ਜਾਏਗਾ, ਉੱਥੇ ਆਪਾਂ ਇਹਨਾਂ ਗਰੀਬ ਸਾਥੀਆਂ ਨੂੰ ਰਿਲੀਫ ਦਈਏ।
ਠੀਕ ਹੈ ਸਰ, ਇਹ ਤਾਂ ਹੋ ਗਈ ਜਿਹੜੇ ਦੀਵਾਰ ਦੇ ਨਾਲ ਲੱਗਦੇ ਹੈਗੇ ਆ। ਸਰ, ਜਿੱਦਾਂ ਦੋ ਟਰੈਕ ਚੱਲਦੇ ਆ, ਇੱਕ ਜਲੰਧਰ ਵਾਲਾ, ਇੱਕ ਦਿੱਲੀ ਵਾਲਾ ਚੱਲਦਾ ਹੈਗਾ, ਜਿਹੜੇ ਇਹਨਾਂ ਦੇ ਗੱਭੇ ਸਾਥੀ ਬੈਠੇ ਹੈਗਾ ਉਹਨਾਂ ਨੂੰ ਕੀ ਰਾਹਤ ਹੈਗੀ ਸਰ?
ਠੀਕ ਆ, ਉਹਦੇ ਹਿਸਾਬ ਨਾਲ ਤੁਹਾਡਾ ਬਚਾਅ ਹੋ ਰਿਹਾ ਨਾ।
ਉਹਦਾ ਵੀ ਜਿਹੜਾ ਮਸਲਾ ਹੈ ਅੱਜ ਮੇਰੇ ਧਿਆਨ ਵਿੱਚ ਲਿਆਇਆ ਗਿਆ ਔਰ ਜਿਹੜੇ ਅਫਸਰ ਸਾਹਿਬਾਨ ਆਏ ਨੇ ਉਹ ਇਹਨਾਂ ਦੀ ਜੂਰਿਡਿਕਸ਼ਨ ਨਹੀਂ ਹੈ, ਉਹ ਜੂਰਿਡਿਕਸ਼ਨ ਆਫੀਸਰ ਸਾਹਿਬਾਨ ਜਿਹੜੇ ਫਗਵਾੜਾ ਬੈਠਦੇ ਨੇ ਉਹਨਾਂ ਦੀ ਹੈਗੀ ਹੈ ਔਰ ਇਹਨਾਂ ਨਾਲ ਸੰਪਰਕ ਕਰਕੇ ਜਿਹੜੇ ਕੰਸਰਨਡ ਆਫੀਸਰਸ ਨੇ ਉਹਨਾਂ ਦਾ ਵੀ ਜਿਹੜਾ ਮਸਲਾ ਹੈ ਉਹਦੇ ਤੇ ਅਸੀਂ ਸਰਕਾਰ ਦਾ ਧਿਆਨ ਲੈ ਕੇ ਆਵਾਂਗੇ ਔਰ ਮੇਰੀ ਤਾਂ ਇਹੀ ਪੁਰਜ਼ੋਰ ਕੋਸ਼ਿਸ਼ ਹੈ ਕਿ ਜਿਹੜਾ ਵੀ ਕੋਈ ਸਾਡਾ ਇਲਾਕੇ ਦਾ ਵਾਸੀ ਇੱਥੇ ਰਹਿ ਰਿਹਾ ਹੈ, ਆਪਣੇ ਪਰਿਵਾਰ ਦੇ ਨਾਲ ਰਹਿ ਰਿਹਾ ਹੈ, ਉਹਨਾਂ ਨੂੰ ਬੇਘਰ ਨਾ ਕੀਤਾ ਜਾਵੇ।
ਇੱਕ ਅੱਗੇ ਆ।
ਜੇ ਐਸੀ ਕੋਈ ਮਜਬੂਰੀ ਹੋਵੇ ਤਾਂ ਪਹਿਲਾਂ ਸਰਕਾਰ ਵੱਲੋਂ ਉਹਨਾਂ ਦੀ ਰੀਹੈਬਿਲਿਟੇਸ਼ਨ ਕੀਤੀ ਜਾਵੇ, ਉਹਨਾਂ ਨੂੰ ਥਾਂ ਦਿੱਤੀ ਜਾਵੇ ਤਾਂ ਕਿ ਉਹ ਆਪਣੇ ਪਰਿਵਾਰ ਨਾਲ ਉੱਥੇ ਜਾ ਕੇ ਵਸ ਸਕਣ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।